ਆ ਜਾਂਦੀ ਹੈ ਇਸੇ ਸੰਸਾਰ ਵਿੱਚ ਹੀ। ਆ ਭਗਤ ਕਬੀਰ ਸਾਹਿਬ ਬੈਠੇ ਨੇ, ਇਹਨਾਂ ਨੇ ਇੱਕ ਗੱਲ ਸਮਝਾਈ ਸਾਨੂੰ। ਉਹ ਕਹਿੰਦੇ, ਨਾਰ ਮਰੇ ਤੋਂ ਖਸਮ ਨਾ ਰੋਵੇ, ਨਾਰ ਮਰੇ ਤੇ ਖਸਮ ਨਾ ਰੋ, ਖਸਮ ਮਰੇ ਤੇ ਨਾਰ ਨਾ ਰੋਵੇ। ਤੇ ਜੇ ਤੁਸੀਂ ਬਾਹਰੋਂ ਹੀ ਬਾਹਰ ਦੇ ਅਰਥ ਕਰੋਗੇ ਤੇ ਸਮਝੋਗੇ, ਸਿੱਧੀ ਜਿਹੀ ਗੱਲ ਨਾਲ ਸਮਝੋਗੇ, ਮੋਟੇ ਜਿਹੇ ਦਿਮਾਗ ਨਾਲ ਸੁਣੋਗੇ ਵੀ ਘਰ ਵਾਲਾ ਮਰ ਗਿਆ ਤੇ ਘਰ ਵਾਲੀ ਰੋਂਦੀ ਨਹੀਂ, ਇਹੋ ਸਮਝਾਂਗੇ ਨਾ ਅਸੀਂ। ਖਸਮ ਨਾਰ ਮਰੇ, ਖਸਮ ਮਰੇ ਤੇ ਨਾਰ ਨਾ ਰੋਵੇ। ਕਦੇ ਹੋ ਸਕਦਾ ਵੀ ਖਸਮ ਮਰ ਜਾਵੇ ਤੇ ਨਾਰੀ ਰੋਵੇ ਨਾ, ਘਰ ਵਾਲੀ ਰੋਵੇ ਨਾ? ਹੋ ਸਕਦਾ ਕਦੇ ਇਹ ਗੱਲ? ਪਰ ਉਹ ਭੇਦ ਹੈ ਪਿਆਰਿਓ ਬਾਣੀ ਵਿੱਚ, ਬਾਣੀ ਨੂੰ ਸਮਝਣਾ ਥੋੜਾ ਔਖਾ ਹੈ। ਉਸ ਰਖਵਾਰਾ ਹੋਰ ਹੋਵੇ, ਫਿਰ ਉਸ ਨਾਰ ਦਾ, ਉਸ ਜਨਾਨੀ ਦਾ, ਉਸ ਮਾਇਆ ਦਾ ਪਤੀ ਹੋਰ ਬਣ ਜਾਂਦਾ ਹੈ। ਥੋੜਾ ਸਮਝ ਲਈਏ ਆਪਾਂ, ਗੱਲ ਪ੍ਰਕਰਨ ਮਾਇਆ ਦੀ ਚੱਲ ਰਹੀ ਆ। ਵੀ ਗੁਰੂ ਨਾਨਕ ਸਾਹਿਬ ਘਰੋਂ ਕੁਝ ਲੈ ਕੇ ਨਹੀਂ ਨਿਕਲੇ। ਭਗਤ ਕਬੀਰ ਸਾਹਿਬ ਕਹਿੰਦੇ ਆਹ ਜਿਹੜੀ ਮਾਇਆ ਨਾ, ਇਹ ਨਾਰ ਆ, ਇਹਨੂੰ ਇਹਦਾ ਘਰ ਵਾਲਾ ਕੌਣ ਆ? ਘਰ ਵਾਲਾ ਜਿਹੜਾ ਨੂੰ ਸਾਂਭਣ ਵਾਲਾ, ਮਾਇਆ ਨੂੰ ਸਾਂਭਣ ਵਾਲਾ ਜਿਹੜਾ ਉਹਦਾ ਘਰ ਵਾਲਾ। ਤੇ ਜੇ ਇਹ ਮਰ ਜਾਵੇ ਤੇ ਮਾਇਆ ਕਦੇ ਰੋਈ ਆ? ਬੰਦਾ ਮਰ ਜਾਵੇ ਤੇ ਮਾਇਆ ਕਦੇ ਰੋਈ ਆ? ਕਿਉਂ ਨਹੀਂ ਰੋਂਦੀ? ਉਸ ਰਖਵਾਰਾ ਔਰ ਹੋਵੇ, ਉਹਨੂੰ ਰੱਖਣ ਵਾਲਾ ਹੋਰ ਪੈਦਾ ਹੋ ਜਾਊਗਾ। ਕੌਣ? ਪੋਤੇ ਆ, ਭਤੀਜਾ ਆ, ਧੀ ਆ, ਭੈਣ ਆ, ਪਰਿਵਾਰ ਦੇ ਹੋਰ ਮੈਂਬਰ ਬਥੇਰੇ ਆ। ਇਹ ਭੋਗ ਇੱਥੋਂ ਇੱਥੇ ਭੋਗ ਭੋਗੇ ਜਾ ਸਕਦੇ ਆ, ਪਰ ਅੱਗੇ ਨਰਕਾਂ ਵਿੱਚ ਵਾਸਾ। ਇਹ ਰੱਬੀ ਗੁਣ ਜਿੰਨਾ ਚਿਰ ਸਾਡੇ ਕੋਲ ਨਹੀਂ ਨਾ ਆਉਂਦੇ ਪਿਆਰੋ, ਜੋ ਕੁਝ ਸੰਸਾਰ ਦੇ ਅਸੀਂ ਮਰਜ਼ੀ ਬਣ ਜਾਈਏ, ਭਾਵੇਂ ਅਸੀਂ ਰਾਜੇ ਛਤਰਪਤੀ ਕਿਉਂ ਨਾ ਬਣ ਜਾਈਏ, ਸੰਸਾਰ ਦੇ ਰਾਜੇ ਮਹਾਰਾਜ ਛਤਰਪਤੀ ਕਿਉਂ ਨਾ ਬਣ ਜਾਈਏ ਰਾਜੇ ਸੀ, ਜੇ ਰੱਬੀ ਗੁਣ ਨਹੀਂ ਤੇ ਕੁਝ ਵੀ ਨਹੀਂ।
ਹੁਣ ਆਪਾਂ ਪਿੱਛੇ ਕਰ ਵਿਚਾਰ ਕਰਕੇ ਕਿ ਦੁਨੀ ਚੰਦ ਸੇਠ ਦੀ ਧਨ ਦੌਲਤ ਇਲਾਕੇ ਸਭ ਤੋਂ ਵੱਡਾ, ਸੱਤ ਝੰਡੇ ਝੁਲਦੇ ਸੀ ਉਹਦੇ ਮਕਾਨ ਤੇ, ਲੋਕਾਂ ਦੇ ਇੱਕ ਵੀ ਨਹੀਂ ਸੀ ਝੁਲਦਾ, ਉਹਦੇ ਸੱਤ ਝੰਡੇ ਝੁਲਦੇ ਸੀ ਮਾਇਆ ਦੇ ਕਾਰਨ। ਇੰਨੀ ਜ਼ਿਆਦਾ ਮਾਇਆ ਉਸ ਟਾਈਮ ਉਸ ਇਲਾਕੇ ਵਿੱਚ, ਲਾਹੌਰ ਦੇ ਏਰੀਏ ਵਿੱਚ, ਕੀ ਇੱਦਾਂ ਕਹਿ ਲਈਏ ਸਾਰੇ ਹਿੰਦੁਸਤਾਨ ਕਹਿ ਲਓ, ਦੂਰ ਦੂਰ ਤੱਕ ਉਹਦੀ ਮਾਈ ਦੇ ਮਾਇਆ ਦੀ ਸਿਫਤਾਂ ਹੁੰਦੀਆਂ ਸੀਗੀਆਂ, ਪਰ ਰੱਬੀ ਗੁਣਾ ਨਹੀਂ ਸੀ। ਹੁਣ ਅੱਗੇ ਆਪਾਂ ਥੋੜ੍ਹਾ ਚੱਲਣਾ ਆ। ਮਲਕ ਭਾਗੋ, ਧਨ ਦੌਲਤ ਦਾ ਕੋਈ ਅੰਤ ਨਹੀਂ, ਪਰ ਰੱਬੀ ਗੁਣ ਨਹੀਂ। ਉਹਨਾਂ ਨੇ ਕਿੱਥੇ ਜਾਣਾ ਸੀ? ਨਰਕਾਂ ਵਿੱਚ ਜਾਣਾ ਸੀ। ਇਹ ਗੱਲਾਂ ਸਮਝਾਉਣ, ਰੱਬੀ ਗੁਣ ਵੰਡਣ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਘਰੋਂ ਨਿਕਲੇ। ਤੇ ਆਪਾਂ ਕੱਲ੍ਹ ਵਿਚਾਰ ਸਮਾਪਤ ਕੀਤੀ ਸੀ ਵੀ ਧੰਨ ਗੁਰੂ ਨਾਨਕ ਸਾਹਿਬ ਜਦੋਂ ਮਾਤਾ ਪਿਤਾ ਨੂੰ ਮਿਲੇ ਤੇ ਮਤ ਸੁਭਾਵ ਸੀਗਾ, ਅੱਖਾਂ ਵਿੱਚ ਪਾਣੀ ਆ ਜਾਣਾ, ਮਾਤਾ ਪਿਤਾ ਦੇ ਭਗਵੇਂ ਕੱਪੜੇ ਪਾ ਕੇ ਕਿੱਧਰ ਚੱਲ ਪਿਆ। ਇੰਨੀ ਜਾਇਦਾਦ, ਇੰਨਾ ਪੈਸਾ, ਇੰਨੇ ਸੁੱਖ ਜੀਵਨ ਦੇ ਛੱਡ ਕੇ ਤੇ ਸਾਧ ਬਣ ਕੇ ਜੰਗਲਾਂ ਵਿੱਚ ਫਿਰੂਗਾ ਸਾਡਾ ਪੁੱਤ। ਸੁਭਾਵ ਸੀ, ਸੁਭਾਵਿਕ ਸੀਗਾ, ਅੱਖਾਂ ਵਿੱਚ ਪਾਣੀ ਆ ਜਾਣਾ। ਇਹ ਗੱਲ ਵੀ ਕਹੀ ਵੀ ਅਸੀਂ ਤੇ ਆਸ ਰੱਖੀ ਬੈਠੇ ਸਾਂ ਵੀ ਸਾਡੇ ਅੰਤਮ ਸਵਾਸ ਖਤਮ ਹੋਣ ਤੇ ਸਾਡੇ ਅਰਥੀ ਨੂੰ ਮੋਢਾ ਦੇਊ ਦੇਊਗਾ ਤੇ ਤੂੰ ਪਤਾ ਨਹੀਂ ਕਦੋਂ ਆਵੇਂ। ਤੇ ਵਾਅਦਾ ਕੀਤਾ ਧੰਨ ਗੁਰੂ ਨਾਨਕ ਸਾਹਿਬ ਨੇ ਵੀ ਮੈਂ ਅੰਤ ਸਮੇਂ ਤੁਹਾਡੇ ਕੋਲ ਹੋਊਂਗਾ, ਤੁਹਾਡੀ ਅਰਥੀ ਨੂੰ ਮੋਢਾ ਦੇਊਂਗਾ। ਰਾਏ ਬੁਲਾਰ ਨੇ ਵੀ ਇਹ ਗੱਲ ਕਹੀ ਵੀ ਮੈਂ ਤਾਂ ਖੁਦ ਖੁਦਾ ਮੰਨਿਆ ਤੁਹਾਨੂੰ, ਮੈਂ ਤਾਂ ਹਜ ਕਾਬੇ ਸਭ ਕੁਝ ਛੱਡਿਆ, ਨਮਾਜ਼ਾਂ ਸਭ ਛੱਡੀਆਂ, ਮੈਨੂੰ ਪਤਾ ਸੀ ਖੁਦ ਖੁਦਾ ਮੇਰਾ ਮੇਰੇ ਕੋਲ ਹੈ, ਤੁਸੀਂ ਹੁਣ ਜਾ ਰਹੇ ਜੀ, ਪਤਾ ਨਹੀਂ ਕਦੋਂ ਆਓਗੇ। ਉਧਰ ਵੀ ਧੰਨ ਗੁਰੂ ਨਾਨਕ ਸਾਹਿਬ ਨੇ ਵਾਅਦਾ ਕੀਤਾ, ਬੁਲਾਰ ਜੀ ਚਿੰਤਾ ਨਾ ਕਰੋ, ਜਦੋਂ ਤੁਹਾਡਾ ਅੰਤ ਸਮਾਂ ਆਊਗਾ ਤੁਹਾਡੇ ਕੋਲ ਵੀ ਆਊਂਗਾ ਮੈਂ। ਤੇ ਪਾਤਸ਼ਾਹ ਨੇ ਜੋ ਵਾਅਦਾ ਕੀਤਾ ਉਹ ਵਾਅਦਾ ਪੂਰਾ ਕੀਤਾ। ਹਾਲਾਂਕਿ ਬਹੁਤ ਦੂਰ ਸੀ ਉਹਨਾਂ ਸਮਿਆਂ ਵਿੱਚ। ਧੰਨ ਗੁਰੂ ਨਾਨਕ ਸਾਹਿਬ ਕਾਰਨਾਂ ਦੇ ਕਾਰਨ ਆਪ ਬਣਾਉਣ ਵਾਲੇ ਸੀਗੇ, ਆਪ ਕਾਰਨ ਬਣਾਉਣ ਵਾਲੇ ਸੀਗੇ। ਪਤਾ ਲੱਗਿਆ ਵੀ ਹੁਣ ਸਵਾਸਾਂ ਦੀ ਪੂੰਜੀ ਰਾਏ ਬੁਲਾਰ ਦੀ ਖਤਮ ਹੁੰਦੀ ਜਾਂ ਹੋ ਗਈ, ਹੋਣ ਵਾਲੀ ਆ। ਪਹਿਲਾਂ ਆਣ ਕੇ ਖੜ ਗਏ।
ਸਤਿਗੁਰਾਂ ਦੇ ਚਰਨਾਂ ਵਿੱਚ ਪ੍ਰਾਣ ਨਿਕਲੇ, ਉਹਦੀ ਮਨਸਾ ਪੂਰੀ ਕੀਤੀ। ਮਾਤਾ ਪਿਤਾ ਨੂੰ ਪਹਿਲਾਂ ਹੀ ਆਪਣੇ ਕੋਲ ਲੈ ਕੇ ਕਰਤਾਰਪੁਰ ਜਦੋਂ ਵਸਾਇਆ ਆਪਣੇ ਬੱਚੇ। ਭਾਵ ਕਥਨੀ ਤੇ ਕਰਨੀ ਵਿੱਚ ਬੜਾ ਫਰਕ ਹੁੰਦਾ ਹੈ। ਇਹ ਕਥਨੀ ਤੇ ਕਰਨੀ ਵਿੱਚ ਕੇਵਲ ਗੁਰੂ ਪੂਰਾ ਉਤਰ ਸਕਦਾ ਪਿਆਰਿਓ। ਕਥਨੀ ਤੇ ਕਰਨੀ ਵਿੱਚ ਕੇਵਲ ਗੁਰੂ ਪੂਰਾ ਉਤਰ ਸਕਦਾ, ਉਹਦਾ ਨਹੀਂ ਉਤਰ ਸਕਦਾ ਕੋਈ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅਸੀਸ ਲੈ ਕੇ ਮਾਤਾ ਪਿਤਾ ਦੀ ਤੇ ਹੁਣ ਕਿੱਥੇ ਚੱਲੇ ਆ, ਕਿੱਥੇ ਗਏ? ਗੁਰਬਾਣੀ ਚ ਉਸ ਥਾਂ ਦਾ ਜ਼ਿਕਰ ਆਇਆ ਪਰ ਐਮਨਾਬਾਦ, ਸ਼ਾਇਦ ਖਾਂ ਵੀ ਹੁੰਦਾ, ਐਮਨਾਬਾਦ ਵੀ ਹੁੰਦਾ। ਤੇ ਕਿਹਦੇ ਕੋਲ ਗਏ? ਇੱਕ ਗੱਲ ਪਹਿਲਾਂ ਹੋਰ ਆਪਾਂ ਕਰ ਦਈਏ। ਉਸ ਟਾਈਮ ਛੂਤ ਛਾਤ ਦਾ ਇੰਨਾ ਕੁ ਵੱਡਾ ਬੋਲਬਾਲਾ ਸੀ ਬਈ ਗਰੀਬ ਆਦਮੀ ਦਾ ਪਰਛਾਵਾਂ ਨਹੀਂ ਸੀ ਕੋਈ ਲੈਂਦਾ ਹੁੰਦਾ। ਤੇ ਸਭ ਤੋਂ ਪਹਿਲਾਂ ਸੰਗ ਕਿਹਦੇ ਨਾਲ ਕੀਤਾ? ਮਰਦਾਨੇ ਦੇ ਨਾਲ, ਨੀਚ ਜਾਤ ਦੇ ਨਾਲ। ਉਹਨੂੰ ਚੇਲਾ ਨਹੀਂ ਬਣਾਇਆ, ਸੇਵਕ ਨਹੀਂ ਬਣਾਇਆ, ਉਹਨੂੰ ਭਰਾ ਬਣਾਇਆ ਆਪਦਾ। ਹੁਣ ਦੂਜਾ ਭਰਾ ਫੇਰ ਨੀਵੀਂ ਜਾਤ ਦਾ ਬਣਾਉਣ ਲੱਗੇ ਆ ਤਰਖਾਣ ਬਰਾਦਰੀ ਵਿੱਚੋਂ। ਤਰਖਾਣ ਕੀ ਹੁੰਦਾ ਹੈ? ਕਿਉਂਕਿ ਛੋਟੀ ਛੋਟੀ ਗੱਲ ਨੂੰ ਖੋਲ੍ਹਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਨੂੰ ਸ਼ਾਇਦ ਨਾ ਪਤਾ ਵੀ ਤਰਖਾਣ ਕੀ ਹੁੰਦਾ ਹੈ, ਅੱਜ ਕੱਲ੍ਹ ਦੀ ਪੀੜ੍ਹੀ ਨੂੰ। ਤਰ ਤੋਂ ਭਾਵ ਹੁੰਦਾ ਪਿਆਰੋ ਦਰਖਤ, ਤੇ ਦਰਖਤ ਨੂੰ ਛਿੱਲ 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 ਛਿਲਾ ਕੇ ਵੱਢ ਕੱਟ ਕੇ ਉਹਦਾ ਕੰਮ ਕਰਨ ਵਾਲੇ ਨੂੰ ਤਰਖਾਣ ਕਹਿੰਦੇ ਸੀ। ਹੁਣ ਲੱਕੜ ਆਮ ਸੀਗੀ, ਉਹਦੇ ਪਾਵਾ ਬਣਾਉਣਾ ਤਾਂ ਛਿੱਲ ਬਣਾ ਛਿੱਲ ਛਿੱਲ ਕੇ ਬਣਾਇਆ ਜਾਊ ਨਾ, ਵੱਢ ਕੱਟ ਕੇ ਬਣਾਇਆ ਜਾਊ ਨਾ ਪਾਵਾ ਮੰਜੇ ਦਾ, ਉਹਨੂੰ ਤਰਖਾਣ ਕਹਿੰਦੇ ਸੀ। ਜਿਹੜਾ ਬਣਾਉਣ ਵਾਲਾ ਲੱਕੜੀ ਦਾ ਕੰਮ ਕਰਨ ਵਾਲੇ ਨੂੰ ਸਿੱਧਾ ਕਹਿ ਲਈਏ ਵੀ ਤਰਖਾਣ ਕਹਿੰਦੇ ਸੀ। ਉਦੋਂ ਸਾਰੇ ਜਿੰਨੇ ਸੀਗੇ, ਅੱਜ ਦੇ ਅੱਜ ਜਿੰਨਾ ਵੀ ਜਿਹਨੂੰ ਬੀਸੀ ਕਹਿੰਦੇ ਆ, ਇੱਥੋਂ ਤੱਕ ਸਾਰੇ ਜਨਰਲ ਤੱਕ ਵੀ ਅੱਜ ਤੱਕ ਬਗੈਰ ਹਿੰਦੂ ਤੋਂ ਸਾਰੇ ਸ਼ੂਦਰਾਂ ਵਿੱਚ ਸੀ, ਸਾਰੇ ਨੀਚ ਜਾਤੀ ਵਿੱਚ ਸੀ ਟੋਟਲ।
ਉਹਨੂੰ ਜਾ ਭਰਾ ਭਰਾ ਬਣਾ ਬਣਾਇਆ, ਜਾ ਕੇ ਘਰੇ ਖੜੇ, ਆਵਾਜ਼ ਮਾਰੀ। ਤੇ ਜਿੱਦਾਂ ਆਪਾਂ ਆਪਣਾ ਸੁਭਾਅ ਆਮ ਹੀ ਆ ਵੀ ਆ ਵੀ ਕੌਣ ਆ ਤੂੰ? ਤੇ ਦੇਖੋ, ਇੱਕ ਵਾਰ ਦਰਸ਼ਨ ਨਹੀਂ ਕੀਤਾ ਗੁਰੂ ਨਾਨਕ ਸਾਹਿਬ ਦਾ ਭਾਈ ਲਾਲੋ ਨੇ। ਭਾਈ ਲਾਲੋ ਨੇ ਕਦੇ ਪਹਿਲਾਂ ਦਰਸ਼ਨ ਨਹੀਂ ਕੀਤਾ ਗੁਰੂ ਨਾਨਕ ਸਾਹਿਬ ਦਾ। ਕੇਵਲ ਉਹਦੇ ਦਰ ਤੇ ਜਾ ਕੇ ਖੜ ਗਏ, ਦਰਵਾਜ਼ੇ ਤੇ ਜਾ ਖੜ ਗਏ। ਅਜੇ ਦਰਵਾਜ਼ਾ ਖੋਲ ਖੋਲਦਿਆਂ ਸਾਰ ਜਦੋਂ ਨਿਗਾਹ ਪਈ ਨਾ ਧੰਨ ਗੁਰੂ ਨਾਨਕ ਸਾਹਿਬ ਦੀ ਭਾਈ ਲਾਲੋ ਤੇ, ਤੇ ਕਪਾਟ ਖੁੱਲ ਗਏ, ਪੈਰੋਂ ਕਪਾਟ। ਨਿਗਮ ਅਗਮ ਨਿਗਮ ਦੀ ਸੋਝੀ ਆ ਗਈ, ਹਲਤ ਪਲਤ ਦੀ ਸੋਝੀ ਆ ਗਈ।